ਗੈਸ ਮੈਂ ਸੁੰਦਰ ਕਿ ਫੂਲ ਸੁੰਦਰ ਹੂੰ?
ਥੋੜਾ ਜਾਣਦੇ ਸੀ ਮਤਲਬ। ਤੇ ਇਹਨਾਂ ਦੀ ਇੱਕ ਵਾਰੀ ਮੇਰੇ ਮੂਹਰੇ ਇੰਸਟਾ ਆਈਡੀ ਆ ਗਈ ਤੇ ਇਹਨਾਂ ਨੇ ਮੇਰੇ ਮੈਸੇਜ ਕੀਤਾ ਹੈਲੋ ਦਾ। ਇਹਨਾਂ ਨੇ ਨਾ ਚਾਰ ਪੰਜ ਦਿਨ ਰਿਪਲਾਈ ਨਹੀਂ ਦਿੱਤਾ ਮੇਰੇ ਮੈਸੇਜ ਦਾ, ਤੇ ਫਿਰ ਮੈंने ਡਿਲੀਟ ਕਰਤਾ ਮੈਸੇਜ। ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਵੀਹ ਪੱਚੀ ਦਿਨਾਂ ਬਾਅਦ ਫਿਰ ਤੋਂ ਮੈਸੇਜ ਕੀਤਾ ਤੇ ਇਹਨਾਂ ਨੇ ਰਿਪਲਾਈ ਫਿਰ ਤੋਂ ਨਹੀਂ ਦਿੱਤਾ, ਤੇ ਫਿਰ ਮੇਰਾ ਦਿਲ ਜਿਹਾ ਟੁੱਟ ਗਿਆ। ਤੇ ਫਿਰ ਵੀ ਮੈਂ ਚਲੋ ਡਿਲੀਟ ਨਹੀਂ ਕੀਤਾ। ਉਸ ਤੋਂ ਬਾਅਦ ਮੈਸੇਜ ਮੈਂ ਵੇਟ ਕਰੀ, ਇਹਨਾਂ ਦਾ
ਲਓ ਜੀ, ਤੁਹਾਡੇ ਸਾਹਮਣੇ ਫੇਰ ਇੱਕ ਵਾਰੀ ਲੈ ਕੇ ਆਏ ਆਪਾਂ Love Story. ਜਿਹੜੇ ਅੱਜ ਕੱਲ੍ਹ ਲੋਕੀ ਛੋਟੀ ਛੋਟੀ ਉਮਰ ਦੇ ਵਿੱਚ ਮਤਲਬ ਕਿ ਆਪਣੀਆਂ ਲਵ ਸਟੋਰੀਆਂ ਲੈ ਕੇ ਆ ਜਾਂਦੇ ਆ YouTube ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕਿ ਅਸੀਂ ਵੀ ਆਹ ਕੰਮ ਕੀਤਾ, ਤੁਸੀਂ ਵੀ ਆਹ ਕੰਮ ਕਰੋ। ਬਾਕੀ ਦੀ Love Story ਸੁਣਦੇ ਆ ਅੱਗੇ ਕੀ ਕੀ ਨੇ ਕੀਤਾ ਤੇ ਕੀ ਕੀ ਨਹੀਂ ਕੀਤਾ, ਕਿਵੇਂ ਸ਼ੁਰੂ ਹੋਈ, ਕਿਵੇਂ ਖਤਮ ਹੋਈ। ਹੁਣ ਸੁਣਨੀ ਪੈਣੀ ਆ ਤੇ ਤੁਹਾਨੂੰ ਸੁਣਾਉਣੀ ਪੈਣੀ ਆ ਡੰਗਰਾਂ ਦੀਆਂ ਲਵ ਸਟੋਰੀਆਂ।
ਰਿਪਲਾਈ ਆ ਗਿਆ।
ਤੇ ਮੈਨੂੰ ਪੁੱਛੋ ਮੈਂ ਰਿਪਲਾਈ ਕਾਹਤੋਂ ਨਹੀਂ ਦਿੱਤਾ ਸੀ? ਪਤਾ ਕਿਉਂ ਨਹੀਂ ਦਿੱਤਾ ਸੀ?
ਕਿਉਂ ਨਹੀਂ ਕੀਤਾ? ਹਮ, ਹਮ।
ਤੁਹਾਡੀ ਡੀਪੀ ਤੇ ਨਾ ਕਰਵਾ ਚੌਥ ਵਾਲੀ ਫੋਟੋ ਲੱਗੀ ਸੀ।
ਉਹ ਗਾਇਸ, ਮੈਂ ਨਾ ਉਹ ਮੇਰੀ ਭਾਬੀ ਹੈ, ਸਗੀ ਭਾਬੀ ਹੈ ਮੇਰੀ, ਉਦੋਂ ਖਿਚਵਾ ਲਈ ਸੀ ਮੈंने, ਉਹ ਲਾ ਰੱਖੀ ਸੀ ਏਦਾਂ ਹੀ।
ਮੈਨੂੰ ਇਹਦੀ ਇਹਨਾਂ ਦੀ ਮੈਰਿਜ ਹੋ ਗਈ, ਮੈਂ ਰਿਪਲਾਈ ਨਹੀਂ ਦਿੱਤਾ।
ਨਹੀਂ, ਮੈਂ ਉਹ ਕਰਵਾ ਚੌਥ ਵਾਲੀ ਉਹ ਚੂੜਾ ਲਿੱਤਾ ਹੋਇਆ ਸੀ ਏਦਾਂ ਭਾਬੀ ਦੇ ਹੱਥ ਦਾ, ਤੇ ਮੈਂ ਕਰਿਆ।
ਹਾਂ, ਬਾਅਦ ਚ ਮੈਨੂੰ ਉਹਦੀ ਪਛਾਣ ਆ ਗਈ। ਉਸ ਤੋਂ ਬਾਅਦ ਚ ਮੈਂ ਮੈਸੇਜ ਦਾ ਰਿਪਲਾਈ ਕਰਤਾ ਤੇ ਮੈਂ ਉਹਨੂੰ ਪੁੱਛਿਆ ਕਿ ਆਹ ਡੀਪੀ ਸੱਚੀ ਤੁਹਾਡੀ ਮੈਰਿਜ ਹੋ ਗਈ ਹੈ?
ਫਿਰ ਮੈਂ ਇਹਨਾਂ ਨੂੰ ਭੇਜੀ ਵੀ, ਮੈਂ ਇਹਨਾਂ ਨੂੰ ਆਪਣੀ ਭਾਬੀ ਦੀ ਤੇ ਉਹੀ ਸੇਮ ਲਹਿੰਗਾ ਲੂੰਗਾ ਜਾਂ ਚੂੜਾ ਸੇਮ ਆਪਣੇ ਭਾਈ ਦੀ ਉਹੀ ਉਹੀ ਸੇਮ ਡੀਪੀ ਮੇਰੇ ਭਾਈ ਦੀ ਵੀ ਫੋਟੋ ਖਿੱਚੀ ਸੀ, ਉਹੀ ਫੋਟੋ ਇਹਨਾਂ ਨੂੰ ਭੇਜੀ ਵੀ ਚੈੱਕ ਕਰ ਲਓ ਮੇਰੀ ਭਾਬੀ ਹੈ।
ਆਹ ਪਹਿਲਾ ਬੰਦਾ ਵੇਖਿਆ ਹੈ ਜਿਹੜਾ ਮਤਲਬ ਕੁੜੀ ਨੂੰ ਪ੍ਰਪੋਜ਼ ਕਰਨ ਦਿਆ ਹੈ ਤੇ ਡੀਪੀ ਦੇ ਵਿੱਚ ਇਹਨੇ ਆਪਣੀ ਭਰਜਾਈ ਦੀ ਫੋਟੋ ਲਾਈ ਆ। ਫਿਰ ਮੂੰਹ ਤੇਰਾ ਇਹੋ ਜਿਹਾ ਦਾ ਏ। ਉਹ ਆਂਦੀ ਮੈਨੂੰ ਗਲਤ ਸਮਝ ਲੱਗ ਗਈ ਕਿ ਸ਼ਾਇਦ ਇਹਦੀ ਵਾਈਫ ਨਾ ਹੋਵੇ। ਪਤਾ ਨਹੀਂ ਵੀ ਲੋਕੀ ਐਵੇਂ ਕਿਵੇਂ ਕਰਦੇ ਆ ਕਿ ਆਪਣੀਆਂ ਭਰਜਾਈਆਂ ਦੀਆਂ ਡੀਪੀਆਂ ਲਾ ਕੇ ਰੱਖ ਦਿੰਦੇ ਆ। ਹੱਦ ਹੋਈ ਪਈ, ਜੇ ਤੂੰ ਗੱਲ ਕਰਦਾ ਤੂੰ ਆਪਣੀ ਡੀਪੀ ਲਾ ਹਾਂ, ਆਪਣੀ ਭਰਜਾਈ ਦੀ ਡੀਪੀ ਲਾ ਕੇ ਬੈਠਾ ਡੰਗਰ ਕੇ ਥਾਂ ਦਾ।
ਅਸੀਂ ਨਾ ਐਵੇਂ ਰੋਜ਼ ਰੋਜ਼ ਗੱਲ ਕਰਦੇ ਕਰਦੇ ਸਾਡੇ ਚਾਰ ਪੰਜ ਮੰਥ ਨਾ ਅਸੀਂ ਇੱਕ ਦੂਸਰੇ ਦੇ ਬਹੁਤ ਹੀ ਜ਼ਿਆਦਾ ਵਧੀਆ ਫਰੈਂਡ ਬਣ ਕੇ ਗੱਲ ਕੀਤੀ। ਤੇ ਅੱਗੇ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਫਿਰ ਪ੍ਰਪੋਜ਼ ਕੀਤਾ।
ਉਸ ਤੋਂ ਬਾਅਦ ਪ੍ਰਪੋਜ਼ ਦੀ ਵਾਰੀ ਆਉਂਦੀ ਹੈ
ਮੈਂ ਇਹਨਾਂ ਨੂੰ ਕਿਹਾ ਯਾਰ ਹੁਣ ਮੈਨੂੰ ਆਦਤ ਹੈ, ਚਾਰ ਪੰਜ ਮੰਥ ਆਪਾਂ ਗੱਲ ਕਰ ਲਈਏ ਇੱਕ ਦੂਸਰੇ ਨਾਲ ਨਾ ਵਧੀਆ ਤਰੀਕੇ ਨਾਲ, ਆਦਤ ਜਿਹੀ ਤਾਂ ਹੋਈ ਜਾਂਦੀ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਯਾਰ ਤੁਹਾਡੀ ਆਦਤ ਜਿਹੀ ਹੋ ਗਈ, ਤੇ ਇਹ ਕਹਿੰਦੇ ਅੱਛਾ। ਤੇ ਅੱਗੇ ਤੁਸੀਂ ਕੀ ਕਿਹਾ ਸੀ? ਕੀ ਕਿਹਾ ਸੀ ਦੱਸੋ।
ਤੇ ਮੈਂ ਕਿਹਾ ਵੀ ਨਹੀਂ।
ਤਾਂ ਕੁੜੀ ਕਿਵੇਂ ਕਰਦੀ ਆ, ਮਤਲਬ ਕਿ ਪਾਗਲਾਂ ਜਿਹਾ ਉਹ ਕਰਨ ਦੀ। ਮੈਂ ਕਿਹਾ ਨਹੀਂ, ਹੱਦ ਹੋਈ ਪਈ। ਲਵ ਸਟੋਰੀਆਂ ਸੁਣਾਉਣ ਬੈਠ ਜਾਂਦੇ ਆ ਤੇ ਪਰ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਉਹਨੂੰ ਪੁੱਛੀ ਜਾਂਦਾ ਇਹ ਉਹਨੂੰ ਪੁੱਛੀ ਜਾਂਦੇ ਆ। ਏਜ ਵੇਖ ਲਓ ਇਹਨਾਂ ਦੀ, ਤੁਸੀਂ ਖੁਦ ਹੀ ਦੇਖ ਲਓ, ਕਹਿਣ ਦੀ ਕੀ ਲੋੜ ਆ ਕਿ ਛੋਟੀ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਲਵ ਸਟੋਰੀਆਂ ਸੁਣਾਉਣ ਦੀ ਪਈ ਹੁੰਦੀ ਆ। ਆਹ ਲੋਕਾਂ ਨੂੰ ਸਿੱਖਿਆ ਦੇਣ ਦੇ ਇੱਕ ਇਹ ਨਵਾਂ ਹੀ ਟ੍ਰੈਂਡ ਸ਼ੁਰੂ ਹੋ ਗਿਆ ਹੈ ਲਵ ਸਟੋਰੀਆਂ ਸੁਣਾਉਣ ਵਾਲਾ। ਇਹ ਵੇਖ ਵੇਖੀ ਇੱਕ ਦੂਜੇ ਨੂੰ ਵੇਖ ਵੇਖ ਕੇ ਹੀ ਇਹ ਲੋਕੀ ਕੰਮ ਕਰੀ ਜਾਂਦੇ ਆ। ਹੁਣ ਤੁਸੀਂ ਮੁਸ਼ਕੀ ਦਾ ਹਾਲ ਦੇਖ ਹੀ ਲਿਆ ਨਾ, ਉਹ ਵੀ Love Story ਲੈ ਕੇ ਆਈ ਤੇ ਤਾਂ ਹੀ ਉਹਨੂੰ ਲੋਕਾਂ ਨੇ ਮਾੜਾ ਕਿਹਾ।
ਮਤਲਬ ਆਦਤ ਤਾਂ ਹੋ ਜਾਂਦੀ ਹੈ, ਜਿਵੇਂ ਆਪਾਂ ਰੋਜ਼ ਕਿਸੇ ਨਾਲ ਗੱਲ ਕਰਦੇ ਹਾਂ, ਉਹ ਹਾਂ ਲੱਗ ਜਾਂਦਾ, ਆਦਤ ਪੈ ਜਾਂਦੀ ਹੈ। ਉਹ ਮੈਂ ਉਹਨਾਂ ਨੂੰ ਇੰਨੀ ਪਸੰਦ, ਚਲ ਠੀਕ ਆ ਪਸੰਦ ਕਰਦੀ ਸੀ, ਪਰ ਮੈਨੂੰ ਐ ਨਹੀਂ ਪਤਾ ਸੀ ਕਿ ਹਾਂ ਕਿ ਪਿਆਰ ਵੀ ਹੋਇਆ ਜਾਂ ਨਹੀਂ ਹੋਇਆ, ਉਹ ਗੱਲ ਨਹੀਂ ਪਤਾ ਸੀ। ਇਹਨਾਂ ਨੇ ਮੈਨੂੰ ਪ੍ਰਪੋਜ਼ ਤਾਂ ਕੀਤਾ, ਮੈਂ ਮਨਾ ਕਰਤਾ ਫਿਰ ਬਹੁਤ।
ਦਿਲ ਤੋੜਦਾ ਸੀਗਾ। ਫਿਰ ਉਦੋਂ ਨਾ ਮੈਨੂੰ ਗਾਇਸ ਥੋੜ੍ਹਾ ਜਿਹਾ ਹੋਰ ਥੋੜ੍ਹਾ ਜਿਹਾ ਸੀ।
ਬਹੁਤ ਰੋਏ ਸੀ, ਬਹੁਤ ਰੋਏ ਸੀ।
ਤੇ ਐਵੇਂ ਇਹਨਾਂ ਨੂੰ ਫਿਰ ਗੱਲ ਕਰਦੇ ਕਰਦੇ ਮੈਂ ਜੀ ਤਾਂ ਮੇਰਾ ਡਾਇਰੈਕਟਲੀ ਕਹਿਣ ਦਾ ਕਰਦਾ ਸੀ ਰੋਜ਼ ਹੀ ਵੀ ਮੈਂ ਕਹਿ ਦਾਂ, ਹੁਣ ਵੀ ਕਹਿ ਦਾਂ, ਹੁਣ ਵੀ ਕਹਿ ਦਾਂ, ਪਰ ਡਰ ਜਿਹਾ ਲੱਗਦਾ ਸੀ ਵੀ ਹਾਂ ਕਿਤੇ ਹਨਾ।
ਜੇ ਤੁਹਾਨੂੰ ਇੰਨਾ ਹੀ ਡਰ ਹੋਵੇ ਤੇ ਤੁਸੀਂ ਇਹ ਕੰਮ ਕਰੋ ਹੀ ਨਾ। ਡਰ ਡੂਰ ਤੁਸੀਂ ਛੱਡੇ ਪਏ, ਤੁਹਾਨੂੰ ਡਰ ਡੂਰ ਨਹੀਂ ਲੱਗਦੇ, ਤੁਸੀਂ ਦਲੇਰ ਬੰਦੇ ਜੇ, ਪਤਾ ਨਹੀਂ ਕਿਵੇਂ ਬੈਠ ਜਾਂਦੇ ਜੇ ਲਵ ਸਟੋਰੀਆਂ ਲੈ ਕੇ। ਕਿ ਇਹਨਾਂ ਦਾ ਮਤਲਬ ਕੋਈ ਫੈਮਿਲੀ ਮੈਂਬਰ ਕੁਛ ਨਹੀਂ ਕਹਿੰਦਾ ਹੋਊਗਾ ਜੇ ਦੇਖਦੇ ਹੋਣਗੇ ਇਹਨਾਂ ਦੀਆਂ ਵੀਡੀਓ ਵੀ, ਕੀ ਇਹ ਪਖੰਡ ਲੈ ਕੇ ਨਵੇਂ ਤੋਂ ਨਵੇਂ ਆ ਜਾਂਦੇ ਆ। ਹੱਦ ਹੋਈ ਪਈ, ਪਤਾ ਨਹੀਂ ਇਹਨਾਂ ਨੂੰ ਕਿਹਨੇ ਦੱਸਤਾ YouTube ਬਾਰੇ। ਇਹ ਵੀ ਨਵੇਂ ਹੀ ਆਏ ਆ ਕੋਈ, ਇਹ ਵੀ ਲਵ ਸਟੋਰੀਆਂ ਸੁਣਾਉਂਦਾ ਲੋਕਾਂ ਨੂੰ ਬੈਠੇ, ਹੋਰ ਇਹਨਾਂ ਨੂੰ ਕੋਈ ਕੰਮ ਧੰਦਾ ਹੈ ਨਹੀਂ ਆ। ਹੱਦ ਹੋਈ ਪਈ ਇਹਨਾਂ ਵਾਲੀ ਵੀ।
शर्म है कुछ? कुछ शर्म हया है?
ਫਿਰ ਮੈंने ਕਹਿ ਹੀ ਦਿੱਤਾ ਡਾਇਰੈਕਟਲੀ। ਮੈਂ ਇਹਨਾਂ ਨੂੰ ਕਿਹਾ ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਤੇ ਤੁਹਾਨੂੰ ਕੀਤਾ ਸੀ
ਮੰਨ ਗਈ ਫਿਰ ਮੈਂ, ਆ ਦੇਖ ਲੈ।
ਉਹ ਚਲੋ ਫਿਰ ਦਿਮਾਗ 'ਚ ਨਿਕਲ ਜਾਂਦਾ ਹੁਣ। ਤੇ
ਡੰਗਰਾਂ ਦੀਆਂ ਹਰਕਤਾਂ ਦੇਖੋ, ਮਤਲਬ ਕਿ ਕੈਮਰੇ ਦੇ ਸਾਹਮਣੇ ਨਹੁੰ ਖਾਈ ਜਾਂਦੇ ਆ ਆਪਣੇ, ਤੇ ਹਾਲੇ ਵੀ ਤੂੰ ਜਵਾਕ ਹੀ ਆ, ਜਵਾਕਾਂ ਵਾਲੀਆਂ ਹਰਕਤਾਂ ਕਰਨ ਦਿਆਂ ਏ। ਵਿਆਹ ਕਰਾ ਕੇ ਬੈਠ ਗਿਆ ਤੇ ਲਵ ਸਟੋਰੀਆਂ ਸੁਣਾਉਣ ਲੱਗ ਪਏ ਤੇ ਆਪਦੇ ਨਹੁੰ ਖਾਈ ਜਾਂਦਾ ਏ। ਇਹ ਡੰਗਰਾਂ ਲੋਕਾਂ ਨੂੰ ਸਿੱਖਿਆ ਦੇਣ ਦਿਆ ਜੇ ਤੁਸੀਂ, ਤੁਹਾਨੂੰ ਵੇਖ ਕੇ ਦੂਜੇ ਵੀ ਇਹੀ ਕੰਮ ਕਰਨ ਦਾ ਆ। ਇਹਨਾਂ ਦੂਜਿਆਂ ਨੂੰ ਦੇਖ ਕੇ ਇਹਨਾਂ ਨੂੰ, ਇਹਨਾਂ ਨੂੰ ਵੇਖ ਕੇ ਅਗਲਾ, ਇੱਦਾਂ ਹੀ ਅੱਜ ਕੱਲ੍ਹ ਦਾ ਸਿਸਟਮ ਚੱਲਣ ਦਿਆ ਹੈ। ਡੰਗਰ ਕਹਿ ਥਾਂ ਦੇ, ਪਤਾ ਨਹੀਂ ਕਿੱਥੋਂ ਆ ਗਏ ਮੂੰਹ ਚੁੱਕ ਕੇ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਫਿਰ ਨਾ ਇਹਨਾਂ ਇਹ ਕਹਿੰਦੇ ਚੱਲ ਕਦੋਂ ਤੋਂ ਕਰਦੇ ਹੋ ਪਸੰਦ? ਫਿਰ ਮੈਂ ਇਹਨਾਂ ਨੂੰ ਕਿਹਾ ਜਦੋਂ ਦਾ ਤੁਹਾਨੂੰ ਵੇਖਿਆ, ਪਰ ਦੇਖਿਆ ਤਾਂ ਮੈਂ ਇਹਨਾਂ ਨੂੰ ਬਹੁਤ ਟਾਈਮ ਪਹਿਲਾਂ ਤੋਂ ਹੋਇਆ। ਕਹਿੰਦੀ ਅੱਛਾ, ਕਹਿੰਦੀ ਬਸ ਇਹੀ ਕਹਿਣ ਲਈ ਇੰਨਾ ਟਾਈਮ ਲਗਾ ਦਿੱਤਾ ਸੀ। ਮੈਂ ਕਿਹਾ ਹੁਣ ਯਾਰ ਫਿਰ ਡਰ ਜਿਹਾ ਲੱਗਦਾ ਸੀ ਨਾ, ਬੰਦਾ ਡਰਦਾ ਹੀ ਹੁੰਦਾ ਐਵੇਂ ਡਾਇਰੈਕਟਲੀ ਕਹਿਣ ਲਈ। ਮੈਨੂੰ ਐਂ ਸੀਗਾ ਨਾ ਇੰਨੇ ਟਾਈਮ ਦਾ ਫਰੈਂਡਲੀ ਸਰਕਲਾਂ ਵੀ ਰੁਕ ਨਾ ਜਾਵੇ ਕਿਤੇ। ਤੇ ਚਲੋ ਫਿਰ ਐਵੇਂ ਕਰਦੇ ਕਰਦੇ ਅਸੀਂ ਵਧੀਆ ਸਾਡੀ ਗੱਲਬਾਤ ਹੋਈ। ਫਿਰ ਅਸੀਂ ਪਹਿਲੀ ਵਾਰੀ ਨਾ ਗਾਇਸ ਇਹਨਾਂ ਦੇ ਬਰਥਡੇ ਤੇ ਮਿਲੇ। ਇਹਨਾਂ ਦਾ ਬਰਥਡੇ ਸੀਗਾ ਇਕੱਤੀ ਮਾਰਚ,
ਨੀਲੇ ਕੱਢ ਕੇ।
ਤੀਹ ਮਾਰਚ, ਤੀਹ ਮਾਰਚ ਨੂੰ ਮਿਲੇ ਸੀ ਇਹਨਾਂ ਦੇ
ਹਾਂ,
जोर जोर से बोल के लोगों को स्कीमें बता।
ਇਹਨਾਂ ਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ, ਕਿਉਂਕਿ ਉਦੋਂ ਇਹਨਾਂ ਦੇ ਘਰੇ ਫਿਰ ਇਹਨਾਂ ਦਾ ਸਕੂਲ ਸਕੂਲ ਤੋਂ ਹੋਏ ਸੀ ਨਾ, ਟਿਊਸ਼ਨ ਤੋਂ, ਇਹ ਟਿਊਸ਼ਨ
ਟਿਊਸ਼ਨ ਦਾ ਨਹੀਂ, ਉੱਥੇ ਜਾਣਾ ਸੀ ਸੱਚ, ਸੈਂਟਰ ਤੇ ਜਾਣਾ ਸੀ, ਕੰਪਿਊਟਰ ਕੋਲ ਸਿੱਖਦੀ ਸੀ ਮੈਂ।
ਹਾਂ। ਤੇ ਉਦੋਂ ਫਿਰ ਇਹਨਾਂ ਦਾ ਅਗਲੇ ਦਿਨ ਛੁੱਟੀ ਸੀਗੀ, ਸੰਡੇ ਸੀ ਨਾ ਉਦੋਂ ਅਗਲੇ ਦਿਨ ਇਕੱਤੀ ਤਰੀਕ ਨੂੰ।
ਹਾਂ, ਸੰਡੇ ਸੀ, ਸ਼ਨੀਵਾਰ ਸੀ।
ਹਾਂ, ਤੇ ਸ਼ਨੀਵਾਰ ਨੂੰ ਅਸੀਂ ਮਿਲੇ ਸੀ। ਇਹਨਾਂ ਇਹ ਨਾ ਇੰਨੀ ਜ਼ਿਆਦਾ ਸ਼ਰਮਾਵੇ ਨਾ ਗਾਇਸ, ਇੰਨੀ ਜ਼ਿਆਦਾ, ਉਹ ਛੱਡ ਹੀ ਦੋ ਬਸ, ਕਿਉਂਕਿ ਆਪਾਂ ਮੁੰਡਾ ਮੁੰਡੇ ਤਾਂ ਸ਼ਰਮਾਉਂਦੇ ਨਹੀਂ ਹੁੰਦੇ। ਚਲੋ ਮੈਂ ਤਾਂ ਬਿਲਕੁਲ ਮੈਂ ਤਾਂ ਨਹੀਂ ਸ਼ਰਮਾਇਆ, ਮੈਂ ਸ਼ਰਮਾਇਆ
ਕਿਵੇਂ ਪਾਗਲਾਂ ਵਾਂਗ ਕਰਨ ਦਾ ਹੈ ਨਾ। ਸਕੂਲ ਦਾ ਪਿਆਰ ਸੀ, ਟਿਊਸ਼ਨ ਦਾ ਪਿਆਰ ਸੀ, ਬੰਦਾ ਕੀ ਕਵੇ ਇਹਨਾਂ ਨੂੰ, ਕੀ ਸਮਝਾਵੇ ਇਹਨਾਂ ਨੂੰ। ਮਤਲਬ ਤੁਹਾਡੀ ਪੜ੍ਹਨ ਦੀ ਉਮਰ ਹੁੰਦੀ ਹੈ ਤੇ ਤੁਸੀਂ ਕੀ ਕੰਮ ਕਰਦੇ ਰਹਿੰਦੇ ਸਾਰਾ ਦਿਨ। ਇੱਕ ਨਵਾਂ ਹੀ ਟਰੈਂਡ ਇਹਨਾਂ ਸ਼ੁਰੂ ਕੀਤਾ ਲਵ ਸਟੋਰੀਆਂ ਵਾਲਾ, ਪਿਆਰ ਵਾਲਾ। ਪਿਆਰ ਅੱਜ ਕੱਲ੍ਹ ਤਾਂ ਨਾ ਹੁਣ ਕੀ ਬੰਦਾ ਇਹਨਾਂ ਨੂੰ ਕਵੇ, ਫਿਰ ਇੱਥੇ ਲੋਕੀ ਗਿਆਨ ਦੇਣ ਆ ਜਾਂਦੇ ਆ ਕਿ ਤੁਹਾਨੂੰ ਬੜਾ ਪਤਾ ਹੈ। ਹੁਣ ਇਹ ਸਾਨੂੰ ਪਤਾ ਇਹਨਾਂ ਚੀਜ਼ਾਂ ਬਾਰੇ ਤਾਂ ਤਾਂ ਹੀ ਦੱਸਦੇ ਆ। ਅੱਜ ਕੱਲ੍ਹ ਇਹਨਾਂ ਦੇ ਵਜ੍ਹਾ ਦੇ ਨਾਲ ਨਾ ਆਪਣੇ ਜਿਹੜੇ ਮਾਪਿਆਂ ਦਾ ਯਕੀਨ ਵੀ ਆਪਣੇ ਕੁੜੀਆਂ ਮੁੰਡਿਆਂ ਤੋਂ ਉੱਠ ਜਾਂਦਾ ਹੈ ਇਹਨਾਂ ਦਾ ਕਰਕੇ।
बात तो सही है।
ਇਹ ਤਾਂ ਮੇਰੀ ਅੱਖਾਂ 'ਚ ਅੱਖਾਂ ਵੀ ਨਾ ਪਾਵੇ ਤਾਂ ਬਸ ਐਂ ਨੀਵੀਂ ਜਿਹੀ ਪਾ ਕੇ ਬੈਠੀ ਰਹੀ, ਨੀਵੀਂ ਜਿਹੀ। ਮੈਂ ਇਹਨਾਂ ਨੂੰ ਕਹੀ ਜਾਵਾਂ ਦੇਖ ਤਾਂ ਲੈ ਯਾਰ, ਮੇਰੇ ਨਹੀਂ ਦੇਖ ਤਾਂ ਲੈ, ਸ਼ਰਮਾ ਨੂੰ ਕਿਹੜਾ ਮੈਂ ਖਾ ਲੂੰਗਾ ਤੈਨੂੰ।
ਹੁਣ ਕਹੋ, ਹੁਣ ਕਹੋ, ਮੈਂ ਅੱਖਾਂ ਖੋਲ ਖੋਲ ਦੇਖੂੰ।
ਹੁਣ ਤਾਂ ਚੱਲ ਉਦੋਂ ਦੀ ਗੱਲ ਉਦੋਂ ਦੀ ਆ ਨਾ ਗਾਇਸ। ਤੇ ਇੰਨੀ ਜ਼ਿਆਦਾ ਸ਼ਰਮ ਆਵੇ, ਬਹੁਤ ਜ਼ਿਆਦਾ, ਮਤਲਬ ਜਮਾਂ ਐ ਇੰਨੀ ਸਿਆਣੀ। ਮੈਂ ਸੋਚੀ ਜਾਵਾਂ ਅੰਦਰ ਬੈਠਾ ਬੈਠਾ ਯਾਰ ਇੰਨੀ ਭੋਲੀ ਕੁੜੀ, ਇੰਨੀ ਭੋਲੀ ਕੁੜੀ, ਹੁਣ ਦੇਖ ਲਓ ਐਡੀ ਜੀਭ ਲੱਗੀ ਐ ਖਾਣ ਨੂੰ ਆਉਂਦੀ ਆ।
ਕਿਉਂ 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 ਹੁਣ ਮੈਂ ਭੋਲੀ ਨਹੀਂ ਹੈਗੀ?
ਹੁਣ ਤਾਂ ਤੂੰ ਖਾਣ ਨੂੰ ਆਉਂਦੀ ਆ, ਜਵਾਕ ਨੂੰ ਡਰਾ ਕੇ ਰੱਖਦੀ ਆ ਚੌਵੀ ਘੰਟੇ।
ਜਵਾਕ ਡਰਦਾ, ਤੂੰ ਡਰ ਕਿਹੜਾ ਪਾਸਾ ਤੇਰਾ ਜਵਾਕ ਵਾਲਾ ਆ?
ਡਰਦਾ ਮੈਂ ਜਵਾਕ ਨਾ ਗਾਇਸ, ਮੈਂ ਛੋਟਾ ਹਾਂ।
ਮੈਂ
ਕੀ ਲੱਛਣ ਕਰੀ ਜਾਂਦੇ ਆ ਦੋਨੇ ਜਾਣੇ? ਤੁਹਾਨੂੰ ਇਹਨਾਂ ਦੀ Love Story ਦੇ ਵਿੱਚ ਕੀ ਖਾਸ ਮਿਲਿਆ? ਮੈਨੂੰ ਤੇ ਇਹਨਾਂ ਦੀ Love Story ਦੇਖ ਦੇਖ ਕੇ ਉਦੋਂ ਦਾ ਗੁੱਸਾ ਆਉਂਦਾ ਕਿ ਕੀ ਹਰਕਤਾਂ ਕਰਦੇ ਰਹਿੰਦੇ ਆ ਬੱਚਿਆਂ ਵਾਲੀਆਂ। ਮਤਲਬ ਕਿ ਉਹ ਜੀ ਉਹ ਆ ਡੰਗਰ ਜੀ ਕਿਵੇਂ ਹਨਾ, ਮਤਲਬ ਜਵਾਕਾਂ ਵਾਂਗੂ ਕਰਨ ਡਈ ਆ ਤੇ ਪਾ ਕੇ ਚੂੜਾ ਤੇ ਬੈਠੀ ਆ ਆਪਣੇ ਘਰ ਵਾਲੇ ਤੇ। ਚੱਲ ਘਰ ਵਾਲਾ ਹੀ ਆ, ਅਕਸਰ ਘਰ ਵਾਲੇ ਦੇ ਹੱਥ ਚੁੱਕੀ ਜਾਂਦੀ ਆ, ਉਹ ਵੀ ਕੈਮਰਾ ਔਨ। ਆਪਣੇ ਬੰਦ ਕੈਮਰੇ ਵਿੱਚ ਜੋ ਮਰਜ਼ੀ ਕਰੋ, ਪਰ ਲੋਕਾਂ ਨੂੰ ਤਾਂ ਨਾ ਆਹ ਚੀਜ਼ਾਂ ਦਿਖਾਇਆ ਕਰੋ। ਪਤਾ ਨਹੀਂ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਵੜਿਆ ਡੰਗਰ।
ਨੇ ਫੋਨ ਫੜ ਹੀ ਲਿਆ ਸੀ ਇਹਨਾਂ ਤੋਂ ਤੇ ਮੈਂ ਫੋਨ ਕਰੀ ਜਾਵਾਂ, ਕੱਟੀ ਜਾਣ, ਤੇ ਫਿਰ ਮੈਂ ਉਸ ਤੋਂ ਬਾਅਦ
ਤੇ ਕੀ ਕਹਿੰਦੇ ਨਾ, ਮੇਰਾ ਫੋਨ ਮੰਮੀ ਲਵੇ ਵਗ ਗਿਆ ਸੀ। ਉਸ ਤੋਂ ਬਾਅਦ ਇਹ ਮੈਨੂੰ ਫੋਨ ਕਰੀ ਜਾਵੇ, ਉਸ ਟਾਈਮ ਮੰਮੀ ਨੇ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਜਦ ਕਾਲ ਦੀ ਕੱਟ ਗਈ, ਸਕਰੀਨ ਤੇ ਨਾ WhatsApp number show ਹੁੰਦਾ। ਮੰਮੀ ਨੇ ਕੀ ਕਹਿੰਦੇ ਨੇ, ਲੌਕ ਤਾਂ ਮੈਂ ਖੋਲ ਕੇ ਉਹਨੂੰ ਦਿੱਤਾ ਨਹੀਂ ਹੈਗਾ। ਮੰਮੀ ਪੁੱਛੀ ਜਾਵੇ ਲੌਕ ਕੀ ਆ, ਲੌਕ ਕੀ ਆ, ਮੈਂ ਲੌਕ ਨਾ ਖੋਲ ਕੇ ਦੇਵਾਂ। ਮੈਂ ਕਿਹਾ ਮੈਂ ਨਹੀਂ, ਮੈਂ ਨਹੀਂ। ਮੰਮੀ ਨੇ ਉੱਪਰੋਂ ਨਾ ਨੰਬਰ ਚੱਕ ਲਿਆ ਇਹਨਾਂ ਦਾ, ਨੰਬਰ ਚੱਕ ਕੇ ਫਿਰ ਮੰਮੀ ਨੇ ਆਪਦੇ ਫੋਨ ਤੇ ਉਹਨੂੰ ਫੋਨ ਲਾਇਆ।
ਹਮ, ਗਾਲਾਂ ਵੀ ਕੱਢੀਆਂ ਸੀ, ਮਤਲਬ ਗੰਦੀਆਂ ਜਿਹੀਆਂ ਨਹੀਂ, ਐਵੇਂ ਕੁੱਤਾ ਕਰਤਾ ਐਵੇਂ ਦਾ ਕੁਛ ਕਿਹਾ ਸੀ।
ਗਾਲਾਂ ਕੱਢੀਆਂ ਸੀ ਇਹਨੂੰ, ਕੁੱਤਾ ਗਿਆ
ਮੈਂ ਇਹਨਾਂ ਦੀ ਮੰਮਾ ਨੂੰ ਕਿਹਾ, ਮੈਂ ਕਿਹਾ
ਬੈਠਾ ਨਹੁੰ ਖਾਈ ਜਾਂਦਾ, ਇਹਦੇ ਨਾਲ ਦੰਦ ਕੱਢੀ ਜਾਂਦਾ। ਇਹ ਕੋਈ Love Story ਹੋਈ? ਉਹ ਉਹਨਾਂ ਨੇ ਮੇਰੇ ਤੋਂ ਫੋਨ ਲੈ ਲਿਆ, ਉਹਨਾਂ ਲਾ ਲਿਆ, ਮੈਨੂੰ ਗਾਲਾਂ ਕੱਢੀਆਂ ਉਹਨਾਂ, ਮੈਨੂੰ ਕੁੱਤਾ ਕਿਹਾ, ਫਲਾਨਾ ਕਿਹਾ। ਦੱਸ ਤੁਹਾਨੂੰ ਗਾਲਾਂ ਹੀ ਮਿਲਣੀਆਂ ਹੀ, ਹੋਰ ਤੁਹਾਨੂੰ ਕੀ ਕਰਦੇ? ਤੁਸੀਂ ਬੜਾ ਬਹਾਦਰੀ ਦਾ ਕੰਮ ਕੀਤਾ ਕਿ ਤੁਹਾਡੇ ਗਲ ਦੇ ਵਿੱਚ ਹਾਰ ਪਾਉਂਦੇ। ਤੁਹਾਨੂੰ ਤਾਂ ਛਿੱਤਰਾਂ ਦਾ ਹਾਰ ਪੈਣਾ ਚਾਹੀਦਾ। ਹੱਦ ਹੋਈ ਪਈ। ਉਹ ਜਿਹੀ ਡੰਗਰ ਉਹ ਜਿਹੜੀ ਹੱਸ ਹੱਸ ਕੇ ਦੱਸਣ ਡਈ ਆ ਕਿ ਮੈਂ ਆਪਣੀ ਮਾਂ ਨੂੰ ਲੌਕ ਨਹੀਂ ਖੋਲ੍ਹ ਕੇ ਦਿੱਤਾ, ਪਾਸਵਰਡ ਨਹੀਂ। ਤੂੰ ਆਪਣੀ ਆਪਣੇ ਘਰਦਿਆਂ ਦਾ, ਜਦੋਂ ਤੁਸੀਂ ਪਾਸਵਰਡ ਲੁਕਾਉਣ ਲੱਗ ਪਏ ਨਾ, ਸਮਝ ਲਓ ਫਿਰ ਦਾਲ ਦੇ ਵਿੱਚ ਕੁਛ ਕਾਲਾ ਹੈਗਾ ਹੀ ਆ। ਹੱਦ ਹੋਈ ਪਈ। ਤੂੰ ਆਪਣੇ ਘਰਦਿਆਂ ਦਾ ਤੁਸੀਂ ਯਕੀਨ ਖੁਦ ਤੋੜਦੇ ਜੇ।
ਆਂਟੀ ਵੀ ਦੇਖੀ, ਮੈਂ ਤੁਹਾਡੀ ਕੁੜੀ ਨੂੰ ਨਾ ਪਸੰਦ ਕਰਦਾ, ਮੈਂ ਵਿਆਹ ਕਰਾਉਣਾ। ਇਹ ਇਹ ਹਿੰਦੀ ਬੋਲਦੇ ਨਹੀਂ, ਇਹ ਨਹੀਂ ਕਰੇਗੀ ਸ਼ਾਦੀ ਸ਼ੁਦੀ, ਇਹ ਕੋਈ ਐਸੇ ਪੰਜਾਬੀ ਲੜਕੇ ਸੇ ਨਹੀਂ ਕਰੇਗੀ, ਕਿਉਂਕਿ ਇਹ ਕਾਸਟ 'ਚ ਇਹਨਾਂ ਦੇ ਉਹ ਆ ਨਾ, ਥੋੜ੍ਹਾ ਕਾਸਟ ਦਾ ਹੁੰਦਾ ਗਾ ਫੈਮਿਲੀ ਨੂੰ ਵੀ ਹਾਂ ਅਸੀਂ ਇੱਕ ਕਾਸਟ 'ਚ ਕਰਾਂਗੇ, ਆਪਣੀ ਕਾਸਟ 'ਚ। ਤੇ ਇਹਨਾਂ ਦੇ ਮੰਮਾ ਮੰਨੇ ਨਹੀਂ। ਤੇ ਉਸ ਤੋਂ ਬਾਅਦ ਨਾ ਗਾਇਸ ਉਹ ਦਿਨ ਨਾ ਮੇਰੇ ਲਈ ਬਹੁਤ ਹੀ ਜ਼ਿਆਦਾ ਖਰਾਬ ਸੀ। ਮੈਂ
गाली नहीं दे सकता, फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
नहीं, गाली नहीं देना। फैमिली देख।
ਪੂਰੀ ਰਾਤ ਗੱਲ ਕਰਨੀ ਹਨਾ, ਆਦਤ ਤਾਂ ਪਈ ਜਾਂਦੀ ਆ, ਪੂਰਾ ਦਿਨ ਪੂਰੀ ਰਾਤ ਅਸੀਂ ਗੱਲ ਕਰਦੇ ਰਹਿੰਦੇ ਸੀਗੇ। ਉੱਥੇ ਬਿਲਕੁਲ ਵੀ ਇੰਨੀ ਕੁ ਵੀ ਗੱਲ ਵੀ ਨਾ ਹੋਵੇ, ਨਾ ਹੀ ਗੱਲ ਹੋਵੇ ਤੇ ਨਾ ਹੀ ਇੱਕ ਦੂਸਰੇ ਨੂੰ ਦੇਖਣਾ, ਨਾ ਹੀ ਇੱਧਰ ਉੱਧਰ। ਚਲੋ ਸਕੂਲ ਜਾਂਦੇ ਸੀ ਉਦੋਂ ਵੀ ਮੈਂ ਜਾਂਦਾ ਸੀ ਤੇ ਇੰਨਾ ਇੰਨੀ ਕੁ ਰੂਟੀਨ ਸੀ ਮੇਰੀ, ਜਦੋਂ ਸਵੇਰੇ ਜਾਂਦੇ ਸਕੂਲ ਉਦੋਂ ਵੀ ਮੈਂ ਜਾਣਾ, ਜਦੋਂ ਦੁਪਹਿਰੇ ਆਉਂਦੇ ਉਦੋਂ ਵੀ ਮੈਂ ਜਾਣਾ, ਜਦੋਂ ਟਿਊਸ਼ਨ ਜਾਂਦੇ ਉਦੋਂ ਵੀ ਮੈਂ ਜਾਣਾ, ਜਦੋਂ ਟਿਊਸ਼ਨੋਂ ਆਉਂਦੇ ਉਦੋਂ ਵੀ ਮੈਂ ਜਾਣਾ। ਤੇ ਹੁਣ ਤੁਸੀਂ ਸੋਚੋ ਵੀ ਹਾਂ ਉੱਥੇ ਹੀ ਬੰਦੇ ਨੂੰ ਬਿਲਕੁਲ ਵੀ ਨਾ ਹੀ ਦੇਖ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਇਹੋ ਜਿਹੀਆਂ ਗੱਲਾਂ ਦੱਸਦੇ ਨੂੰ? ਬੇਸ਼ਰਮ ਕਿਸੇ ਥਾਂ ਤੇ ਨਾ ਹੋਣ ਤੇ ਲਵ ਸਟੋਰੀਆਂ ਦਾ ਨਾਮ ਲੈ ਕੇ ਤੇ ਇੱਥੇ ਆ ਜਾਂਦੇ ਆ। ਮਤਲਬ ਕਿ ਤੁਸੀਂ ਹੈਗੇ ਬੇਸ਼ਰਮ ਹੀ ਨਾ, ਮਤਲਬ ਸ਼ੁਰੂ ਤੋਂ ਬੇਸ਼ਰਮ ਹੀ। ਐ ਕਿੱਦਾਂ ਦੱਸਣ ਦਿਆ ਵਾ, ਮੈਂ ਸਕੂਲ ਦੇ ਟਾਈਮ ਵੀ ਪਿੱਛੇ ਜਾਂਦਾ ਸੀ, ਟਿਊਸ਼ਨ ਦੇ ਟਾਈਮ ਵੀ ਪਿੱਛੇ ਜਾਂਦਾ, ਇਹਨੂੰ ਦੇਖਦਾ ਸੀ ਛੁੱਟੀ ਦੇ ਟਾਈਮ ਫਲਾਨਾ। ਮਤਲਬ ਕਿ ਸਾਰਾ ਦਿਨ ਤੂੰ ਇਹੀ ਕੰਮ ਕਰਦਾ ਰਹਿੰਦਾ ਸੀ, ਤੇਰੇ ਕੋਲ ਹੋਰ ਕੋਈ ਕੰਮ ਧੰਦਾ ਨਹੀਂ ਹੈਗਾ ਕਿ ਕਿਸੇ ਦੀਆਂ ਧੀਆਂ ਭੈਣਾਂ ਦੇ ਵੱਲ ਨਜ਼ਰ ਉਠਾ ਕੇ ਦੇਖਣੀ, ਉਹਦੇ ਅੱਗੇ ਪਿੱਛੇ ਜਾਣਾ? ਫਿੱਟੇ ਮੂੰਹ ਤੁਹਾਡਾ ਇਹੋ ਜਿਹਿਆਂ ਦਾ। ਪਤਾ ਨਹੀਂ ਕਿਵੇਂ ਦੇ ਲੋਕ ਜੇ ਤੁਸੀਂ।
ਸੀਗਾ ਤੇ ਘਰੇ ਵੀ ਕੋਈ ਹੈਗਾ ਨਹੀਂ ਸੀ। ਤਾਂ ਫਿਰ ਮੈਂ ਕੀ ਕਹਿੰਦੇ ਨੇ, ਸਾਈਕਲ ਗਲੀ 'ਚ ਮੁੜ ਗਈ, ਇਹ ਵੀ ਮੇਰੇ ਪਿੱਛੇ ਪਿੱਛੇ। ਅਸੀਂ ਉਸ ਟਾਈਮ ਇੱਕ ਦੂਸਰੇ ਨਾਲ ਗੱਲ ਕੀਤੀ। ਜਦ ਘਰੇ ਪਤਾ ਲੱਗਿਆ, ਉਸ ਤੋਂ ਮੈਨੂੰ ਸਕੂਲ ਤਾਂ ਬਹੁਤ ਘੱਟ ਭੇਜਣ ਲੱਗੇ ਸੀ, ਪਰ ਪੇਪਰ ਕਰਕੇ ਮੈਨੂੰ ਭੇਜਤਾ ਸੀ ਸਕੂਲ। ਉਸ ਤੋਂ ਬਾਅਦ ਜਦ ਮੈਂ ਵਾਪਸ ਜਾਣ ਲੱਗੀ ਤੇ ਮੇਰਾ ਦਿਲ ਜਿਹਾ ਨਹੀਂ ਮੰਨਿਆ, ਫਿਰ ਮੈਂ ਸੋਚਿਆ ਚੱਲ ਗੱਲ ਕਰ ਲੈਂਦੀ ਹਾਂ। ਉਸ ਤੋਂ ਬਾਅਦ ਅਸੀਂ ਗਲੀ 'ਚ ਵੜ ਗਏ, ਠੀਕ ਆ। ਉੱਥੇ ਜਾ ਕੇ ਦੱਸੋ ਫਿਰ ਅੱਗੇ।
ਗਲੀ 'ਚ ਆ ਕੇ ਚਲੋ ਇਹ ਰੋ ਰਹੀ ਸੀ ਹਨਾ, ਰੋਣ ਲੱਗ ਪਈ ਮੇਰੇ ਖੜ ਕੇ, ਤੇ ਇਹਨੂੰ ਦੇਖ ਕੇ ਮੈਂ ਵੀ ਰੋਣ ਲੱਗ ਗਿਆ। ਤੇ ਫਿਰ ਲੋਕ ਵੀ ਦੇਖ ਰਹੇ ਸੀ ਬਹੁਤ ਜ਼ਿਆਦਾ, ਸਾਰਿਆਂ ਨੇ ਜੋ ਵੀ ਲੰਘ ਰਹੇ ਸਾਰਿਆਂ ਨੇ ਦੇਖ ਰਹੇ ਸੀਗੇ ਵੀ ਹਨਾ ਐਵੇਂ ਰੋ ਰਹੇ ਨੇ। ਫਿਰ ਮੈਂ ਇਹਨੂੰ ਕਿਹਾ ਵੀ ਚੱਲ ਰੋ ਨਾ, ਕੋਈ ਨਹੀਂ ਆਪਾਂ।
ਕਿੱਡਾ ਸੋਹਣਾ ਬਹਾਦਰੀ ਦਾ ਕੰਮ ਦੱਸਣ ਦੇ ਆ ਤੁਹਾਨੂੰ, ਕਿਤੇ ਇਹਨਾਂ ਨੂੰ ਵੇਖ ਕੇ ਤੁਸੀਂ ਨਾ ਇਹ ਕੰਮ ਕਰ ਲਿਓ। ਕਹਿੰਦੀ ਘਰੇ ਕੋਈ ਨਹੀਂ ਹੈਗਾ ਤੇ ਮੈਂ ਟਿਊਸ਼ਨ ਦਾ ਬਹਾਨਾ ਲਾ ਕੇ ਤੈਨੂੰ ਮਿਲਣ ਚੱਲ ਗਈ ਗਲੀ ਦੇ ਵਿੱਚ, ਤੇ ਲੋਕੀ ਸਾਨੂੰ ਦੇਖਦੇ ਸੀ। ਫਿੱਟੇ ਮੂੰਹ ਤੁਹਾਡਾ, ਲੋਕਾਂ ਨੇ ਤੇ ਤੁਹਾਨੂੰ ਦੇਖਣਾ ਹੀ ਆ ਕਿ ਕੀ ਜਲੂਸ ਕੱਢਿਆ ਹੈ ਤੁਸੀਂ। ਹੱਦ ਹੋਈ ਪਈ ਤੁਹਾਡੇ ਵਾਲੀ, ਇਹੋ ਜਿਹੀਆਂ ਲਵ ਸਟੋਰੀਆਂ ਲੈ ਕੇ ਆ ਜਾਂਦੇ ਆ। ਫਿਰ ਕਹਿੰਦੀ ਆ ਕਿ ਮੈਨੂੰ ਮਤਲਬ ਕਿ ਪੜ੍ਹਨ ਵਾਸਤੇ ਭੇਜਦੇ ਨਹੀਂ, ਪੇਪਰਾਂ ਦਾ ਕਰਕੇ ਭੇਜਦੇ ਤੇ ਫਿਰ ਤੇਰੇ ਵਰਗਿਆਂ ਨੂੰ ਇਦਾਂ ਹੀ ਕਰਨੀ ਸੀ। ਤੁਸੀਂ ਦੂਜਿਆਂ ਕੁੜੀਆਂ ਦੀ ਵੀ ਜ਼ਿੰਦਗੀ ਖਰਾਬ ਕਰ ਦਿੰਦੀਆਂ ਜੇ, ਆਪ ਤੇ ਇਹ ਗਲਤ ਕੰਮ ਕਰਦੇ ਜੇ, ਦੂਜਿਆਂ ਦੀ ਵੀ ਜ਼ਿੰਦਗੀ ਖਰਾਬ ਹੁੰਦੀ ਆ। ਡੰਗਰ ਆਈਆਂ ਨਾ ਹੋਣ ਤੇ।
Come on, baby.
ਤੇ ਜੀ ਵੀ ਨਾਲ ਜਾ ਰਹੇ ਆ ਤੇ ਹੁਣ ਆਪਾਂ ਜਾਵਾਂਗੇ। ਤੇ ਮੈਂ ਕਿੰਨੇ ਚਿਰ ਬਾਅਦ ਵਲੌਗ 'ਚ ਆਈ ਆ, ਮਤਲਬ ਕਿ ਆਈ ਦਾ ਵਾ ਬਟ ਥੋੜਾ ਬਹੁਤ।
ਜਾਵਾਂਗੇ ਤੇ ਕਹਿਤਾ, ਕਿੱਥੇ ਜਾਵਾਂਗੇ, ਕਿੱਥੇ ਜਾਣਾ ਹੈ ਤੁਹਾਨੂੰ? ਗਰਮੀਆਂ ਦੇ ਵਿੱਚ ਵੀ ਨੀ ਟਿਕਾਣੀ ਆਉਂਦੀ, ਚੁੱਪ ਕਰਕੇ ਤੇ ਘਰੇ ਬੈਠ ਜਾ ਕਰੋ। ਇੰਨੀ ਗਰਮੀ ਦੇ ਵਿੱਚ ਪਤਾ ਨਹੀਂ ਕਿਵੇਂ ਰੋਜ਼ ਤੁਰ ਪੈਂਦੇ ਆ। ਇੱਕ ਇਹ ਹੋਏ ਗਰਮੀਆਂ ਦੇ ਵਿੱਚ ਘਰੇ ਨਹੀਂ ਟਿਕਦੇ, ਇੱਕ ਉਹ ਕਾਲੋ ਹੋਣੀ ਇੰਨੀ ਗਰਮੀ ਦੇ ਵਿੱਚ ਵੀ ਨਾ ਉਹ ਤਲੀਆਂ ਚੀਜ਼ਾਂ ਬਣਾ ਬਣਾ ਘਰੇ ਖਾਂਦੀਆਂ। ਸਾਡੇ ਵਰਗੇ ਨੂੰ ਚਾਹ ਬਣਾਉਣੀ ਪੈ ਜੇ ਨਾ ਤੇ ਸਾਨੂੰ ਮੌਤ ਪੈ ਜਾਂਦੀ ਆ, ਤੇ ਇਹ ਗਰਮੀ ਦੇ ਵਿੱਚ ਵੀ ਨਾ ਟਿਕਦੇ, ਨਾ ਖਾਣੋਂ ਹਟਦੇ ਆ ਤੇ ਨਾ ਘਰੇ ਬੈਠਦੇ ਆ। ਪਤਾ ਨਹੀਂ ਕਿਵੇਂ ਦੇ ਆ ਥੱਥੀ ਜੀ।
ਹੈਲੋ ਗਾਇਸ, ਅੱਜ ਆਪਾਂ ਆ ਗਏ ਹਾਂ ਭਾਜੀ ਹੁਣਾਂ ਦੀ ਦੁਕਾਨ ਤੇ ਤੇ ਭਾਜੀ ਨੂੰ ਕੀਤੀ ਆਪਾਂ ਸਤਿ ਸ਼੍ਰੀ ਅਕਾਲ ਤੇ ਇਹਨਾਂ ਨੇ ਬਹੁਤ ਹੀ ਸੋਹਣੀ ਆਫਰ ਲਾਈ ਹੋਈ ਆ ਤੇ ਹਜ਼ਾਰ ਰੁਪਏ ਦੇ ਕੇ ਤੁਸੀਂ ਕੂਲਰ ਲੈ ਕੇ ਜਾ ਸਕਦੇ ਹੋ, ਦੋ ਹਜ਼ਾਰ ਰੁਪਏ ਦੇ ਕੇ ਏਸੀ, ਏਸੀ ਦੇ ਨਾਲ ਏਸੀ ਕਵਰ ਫ੍ਰੀ। ਇਹਨਾਂ ਕੋਲ ਵਾਸ਼ਿੰਗ ਮਸ਼ੀਨ, ਫ੍ਰਿਜ, ਹਰ ਇੱਕ ਚੀਜ਼ ਅਵੇਲੇਬਲ ਵਾ। ਫੋਨ ਵੀ ਇਹਨਾਂ ਕੋਲ ਅਵੇਲੇਬਲ ਆ। ਇਹਨਾਂ ਦੇ ਨਾਲ ਜੋ ਆਪਣਾ ਬੱਚਿਆਂ ਦਾ ਤੇ ਸਭ ਤੋਂ ਜ਼ਿਆਦਾ ਸੱਚ ਕਹਿੰਦੀ ਫੋਨ ਡਿੱਗ ਜਾਣਾ।
ਲੋਕਾਂ ਨੂੰ ਗਿਆਨ ਵੰਡਦੀ ਫਿਰਦੀ ਆ ਕਿ ਆਪਣੇ ਬੱਚਿਆਂ ਨੂੰ ਧੁੱਪ ਤੋਂ ਗਰਮੀ ਤੋਂ ਬਚਾਓ। ਜਦੋਂ ਆਪਣੀ ਬੱਚੀ ਹੀ ਤੇਰੀ ਖੁਦ ਦੀ ਤੂੰ ਬਚਾਇਆ ਸੀ? ਲੋਕੀ ਤੈਨੂੰ ਗਿਆਨ ਦਿੰਦੇ ਸੀ ਉਦੋਂ ਤੁਸੀਂ ਕਹਿੰਦੇ ਸੀ ਸਾਨੂੰ ਲੋਕੀ ਗਲਤ ਬੋਲਦੇ ਆ, ਉਹਨਾਂ ਦਾ ਤੂੰ ਦੱਸਿਆ ਨਹੀਂ ਉਹਨੂੰ ਕੀ ਹੋਇਆ ਸੀ। ਲੋਕਾਂ ਨੂੰ ਗਿਆਨ ਵੰਡਦੀ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਪਹਿਲਾਂ ਤੂੰ ਖੁਦ ਆਪਣਾ ਧਿਆਨ ਰੱਖ। ਗਰਮੀ ਦੇ ਵਿੱਚ ਹੀ ਤੁਸੀਂ ਖਾਣ ਪੀਣ ਤੁਰੇ ਫਿਰਦੇ ਰਹਿੰਦੇ ਜੇ, ਇਹੋ ਜਿਹੀ ਧੁੱਪ ਦੇ ਵਿੱਚ ਤੁਹਾਡੇ ਤੋਂ ਘਰੇ ਬੈਠਾ ਨਹੀਂ ਜਾਂਦਾ। ਹੱਦ ਹੋਈ ਪਈ ਇਹਨਾਂ ਵਾਲੀ ਵੀ, ਕੰਮ ਕਰਨ ਲੱਗਿਆ ਇਹਨਾਂ ਨੂੰ ਮੌਤ ਪੈਂਦੀ ਆ।
ਕਿਆ ਬਾਤ ਆ। ਚਲੋ ਵੀ ਮਿੱਤਰੋ, ਆਪਾਂ ਚੱਲੇ ਆ ਮਾੜਾ ਜਿਹਾ ਸ਼ਹਿਰ ਨੂੰ।
ਨਹੀਂ, ਉਹ ਬੱਕਰੀਆਂ ਨੂੰ ਹਨਾ ਤੁਸੀਂ ਮਤਲਬ ਬਾਹਰ ਬੰਨਿਆ, ਧੁੱਪੇ ਬੰਨਿਆ, ਸਿਖਰ ਦੁ- ਦੁਪਹਿਰ ਆ, ਆਪ ਆਪਾਂ ਨੂੰ ਖੁਦ ਨੂੰ ਇੰਨੀ ਗਰਮੀ ਲੱਗਦੀ ਆ, ਆਪਾਂ ਏਸੀਆਂ ਵਾਲੇ ਕਮਰਿਆਂ 'ਚ ਬਹਿੰਦੇ ਹਾਂ, ਪੱਖਿਆਂ ਥੱਲੇ ਬਹਿੰਦੇ ਹਾਂ, ਉਹਨਾਂ ਨੂੰ ਕਮ ਸੇ ਕਮ ਛਾਵੇਂ ਬੰਨ੍ਹ ਦਿਓ। ਤੁਹਾਨੂੰ ਤੇ ਆਦਤ ਪੈ ਗਈ ਆ ਫਿਰਨ ਦੀ, ਤੁਹਾਨੂੰ ਤੇ ਗਰਮੀ ਲੱਗਦੀ ਨਹੀਂ ਆ, ਬਟ ਉਹਨਾਂ ਨੂੰ ਤੇ ਲੱਗਦੀ ਆ ਨਾ ਬੇਜ਼ੁਬਾਨ ਨੂੰ। ਹੱਦ ਹੋਈ ਪਈ ਇਹਨਾਂ ਵਾਲੀ ਵੀ।
ਰੰਗ ਕਾਲਾ ਹੋ ਗਿਆ ਜਾ ਜਾ ਕੇ। ਹੂੰ।
ਅੱਗੇ ਬੜੀ ਹੋ ਪਰੀ ਸੀ।
ਨਹੀਂ ਨਹੀਂ, ਸੋਹਣੀ ਅੱਗੇ ਤੇ।
ਚੱਲ ਕੋਈ ਨਹੀਂ ਯਾਰ, ਕੋਈ ਚੱਕਰ ਨਹੀਂ,
ਹੂੰ
ਹੁਣ ਕਰਨਾ ਪੈਣਾ ਕੁਝ ਨਾ ਕੁਝ।
ਹੇਅਰ ਸਟਾਈਲ ਚੈੱਕ ਕਰੋ ਮੇਰਾ।
ਆਹਾ, ਕੀ ਬਾਤ ਹੈ, ਸੋਹਣਾ ਸੋਹਣਾ, ਠੀਕ ਆ।
ਤੇ ਆ ਜਾਓ ਫਿਰ।
ਚੱਲ ਛੇਤੀ।
ਲਓ ਜੀ, ਮੈਡਮ ਘਰੇ ਆ ਗਈ ਆ, ਪਰ ਦਿਖਾਇਆ ਹੀ ਨਹੀਂ ਗਏ ਕਿੱਥੇ ਸੀ। ਮੈਨੂੰ ਤਾਂ ਲੱਗਦਾ ਇੱਥੇ ਗੇੜਾ ਗੂੜਾ ਕੱਢ ਕੇ ਆ ਗਏ ਆ। ਤੇ ਦੂਸਰੀ ਗੱਲ ਕਹਿੰਦੀ ਅੱਜ ਆਪਣੀ ਮੂੰਹ ਮੰਨ ਗਈ ਆ, ਕਹਿੰਦੀ ਮੈਂ ਕਿਹੜੀ ਹੂਰ ਪਰੀ ਆ। ਤੇ ਉਹ ਸਹੀ ਗੱਲ ਆ, ਤੂੰ ਆਹ ਗੱਲ ਬਿਲਕੁਲ ਵਧੀਆ ਕੀਤੀ ਆ, ਸਾਡੇ ਦਿਲ ਦੀ ਗੱਲ ਆ ਜਿਹੜੀ ਤੂੰ ਬੁੱਝ ਲਈ ਆ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਆ। ਮਤਲਬ ਜਿੰਨੇ ਵੀ ਮੁੰਡੇ ਆ, ਕੁੜੀਆਂ ਆ, ਜਿੰਨੇ ਵੀ ਜਿੰਨਿਆਂ ਨੇ ਵੀ ਤੇਰੀ ਵੀਡੀਓ ਦੇਖੀ, ਸਾਰਿਆਂ ਨੂੰ ਪਤਾ ਏ ਕਿ ਤੂੰ ਕਿੱਦਾਂ ਦੀ ਆ। ਇੱਕ ਨੰਬਰ ਦੀ ਕਾਲੀ, ਲਾ ਲਾ ਫਿਲਟਰ ਤੂੰ ਤੇ ਗੋਰੀ ਚਿੱਟੀ ਬਣਦੀ ਰਹਿੰਦੀ ਆ, ਪਰ ਅੱਜ ਤੂੰ ਆਪਣੇ ਮੂੰਹੋਂ ਮੰਨ ਲਿਆ ਮੈਂ ਕਿਹੜੀ ਹੂਰ ਪਰੀ ਆ।
ਇੱਕ ਮਿੰਟ, ਹਾਂ ਠੀਕ ਆ, ਉਹਨਾਂ ਮੈਂ ਪੂਰਾ ਮੂੰਹ ਮਾਸਕ ਬਣਿਆ। ਧੁੱਪ ਬਹੁਤ ਜ਼ਿਆਦੀ ਆ, ਬਾਹਰ ਨਾ ਹੀ ਨਿਕਲੋ ਤੇ ਚੰਗੀ ਗੱਲ ਆ। ਪਰ ਸਾਡਾ ਕੰਮ ਹੀ, ਮੈਂ ਕੰਮ ਤੇ ਲੱਗ ਗਿਆ ਯਾਰ, ਦੱਸੂਗਾ ਤੁਹਾਨੂੰ ਕਿਹੜੇ ਕੰਮ ਤੇ ਲੱਗਾ। ਚਲੋ ਕਰ ਲਈਏ ਮੈਂ ਤੇ।
ਮੈਨੂੰ ਲੱਗਾ ਪਤਾ ਨਹੀਂ ਕਿਹੜਾ ਡਾਕੂ ਆ ਗਿਆ ਹੈ। ਹੱਦ ਹੋਈ ਪਈ ਤੇਰੇ ਵਾਲੀ ਵੀ, ਲੋਕਾਂ ਨੂੰ ਗਿਆਨ ਵੰਡਦੇ ਫਿਰਦੇ ਜੇ ਕਿ ਘਰੇ ਬੈਠੋ ਤੇ ਤੁਹਾਡੇ ਤੋਂ ਨਹੀਂ ਬੈਠਾ ਜਾਂਦਾ ਘਰੇ। ਹੱਦ ਹੋਈ ਪਈ, ਨਾਲੇ ਕਿਹੜੇ ਕੰਮ ਲੱਗਾ ਏ? ਉਹ ਕੰਮ ਤਾਂ ਤੂੰ ਦੱਸਦਾ ਨਹੀਂ, ਲੋਕਾਂ ਨੂੰ ਤੂੰ ਦਿਖਾਉਂਦਾ ਨਹੀਂ ਕਿਹੜੇ ਕੰਮ ਕੰਮ ਲੱਗਾ ਵਾਂ, ਜਰਾ ਸਾਨੂੰ ਵੀ ਪਤਾ ਲੱਗੇ ਕਿ ਤੂੰ ਕੀ ਕੰਮ ਕਰਦਾ ਏ ਇਹੋ ਜਿਹਾ। ਹੱਦ ਹੋਈ ਇਹਨਾਂ ਵਾਲੀ ਵੀ, ਪਤਾ ਨਹੀਂ ਕੀ ਬੋਲਦਾ ਰਹਿੰਦਾ ਸਾਰਾ ਦਿਨ ਡੰਗਰ ਜਿਹੇ ਆਉਣ ਤੇ।
ਇਹ ਕੰਮ 'ਚ ਇੰਨਾ ਹੈ ਨਹੀਂ ਰਿਸਕ।
ਨਹੀਂ ਮੇਰੇ ਵਰਗੇ ਨੂੰ ਅੰਗਰੇਜ਼ੀ ਆਉਂਦੀ ਤੇ ਨਾ ਹੱਥ ਪਾਇਆ ਕਰ, ਇਹ ਰਿਸਕ ਹੀ ਹੁੰਦਾ ਏ।
ਕੰਮ ਤੋਂ ਗੈਪ ਵੀ ਹੋਇਆ ਨਾ, ਉਹ ਸਾਂਭ ਲੈਂਦੇ ਸਾਰਾ ਕੁਝ ਮੇਰੇ ਭਰਾ ਸੱਜਣ ਬੇਲੀ ਆਪਣੇ।
ਹੂੰ, ਵੈਰੀ ਗੁੱਡ। ਚਲ ਇੰਨੀ ਕੁ ਬਣਾ ਕੇ ਰੱਖਣੀ ਚਾਹੀਦੀ।
ਯਾਰ ਬਣਾਈ ਤਾਂ ਜੱਟ ਨੇ ਇੰਨੀ ਆ, ਕੀ ਕਹਿੰਦੇ ਹੁੰਦੇ, ਮਾੜੇ ਟਾਈਮ ਤੇ ਦਿਖੂਗੇ ਸਾਰੇ ਲਈ। ਟਾਈਮ ਆਉਣ ਤੇ, ਟਾਈਮ ਆਉਣ ਹੀ ਵਾਲਾ ਥੋੜੇ ਦਿਨ ਤੱਕ ਬਸ।
ਆ ਗਏ ਅਸੀਂ।
ਤੇਰਾ ਤਾਂ ਭਰਾਵਾ ਟਾਈਮ ਹੀ ਨਹੀਂ ਆਉਣ ਦਿਆ, ਪਤਾ ਨਹੀਂ ਤੇਰਾ ਟਾਈਮ ਕਿੱਥੇ ਆ। ਹਰੇਕ ਵਲੌਗ ਦੇ ਵਿੱਚ ਇੱਕੋ ਗੱਲ ਹੀ ਬੋਲਦਾ, ਬਸ ਟਾਈਮ ਹੀ ਆਉਣ ਵਾਲਾ ਹੈ, ਆਪਾਂ ਤੁਹਾਨੂੰ ਦਿਖਾਵਾਂਗੇ, ਕੱਲ੍ਹ ਦਿਖਾਵਾਂਗੇ, ਪਰਸੋਂ ਦਿਖਾਵਾਂਗੇ, ਪਰ ਦਿਖਾਉਂਦਾ ਹੈ ਕੁਛ ਨਹੀਂ ਗਾ। ਦੂਸਰੀ ਗੱਲ ਤੂੰ ਕਹਿੰਦਾ ਨਾ ਕਿ ਮੇਰੇ ਭਰਾ ਜਿਹੜੇ ਵੀ ਔਖੇ ਟਾਈਮ ਖੜ੍ਹਦੇ ਆ, ਉਹ ਦੇਖ ਲਿਆ ਅਸੀਂ ਤੇਰੇ ਕਿੰਨੇ ਕੁ ਖੜ੍ਹਦੇ ਆ। ਜਿਸ ਦਿਨ ਉਹ ਰੋਮੀ ਵੀਰ ਤੁਹਾਡੇ ਘਰੇ ਆਇਆ ਸੀ ਨਾ, ਉਸ ਦਿਨ ਹੀ ਪਤਾ ਲੱਗ ਗਿਆ ਸੀ ਕਿ ਕੌਣ ਤੇਰੇ ਨਾਲ ਖੜ੍ਹਾ ਸੀ। ਕੋਈ ਵੀ ਨਹੀਂ ਬੈਠਾ, ਬਸ ਤੇਰੀ ਜਨਾਨੀ ਅੱਗੇ ਚਵੜ ਚਵੜ ਬੋਲੀ ਜਾਂਦੀ ਸੀ। ਦੇਖ ਲਿਆ ਸੀ ਕਿੰਨੇ ਕੁ ਤੇਰੇ ਭਰਾ ਲਾਗੇ ਤੇਰੇ ਆਂਢ ਗੁਆਂਢ ਖੜ੍ਹਦੇ ਸੀ। ਤੂੰ ਤੇ ਚਾਚੇ ਦੇ ਚੱਕ ਕੇ ਵੀਡੀਓ ਬਣਾ ਕੇ ਪਾਤੀ ਸੀ ਡੰਗਰ।
ਜਿਹੜਾ ਬੰਦਾ ਨਹੀਂ ਜਿਹਨੂੰ ਪਸੰਦ, ਉਹ ਉਹਨੂੰ ਜਾਂ ਬਲੌਕ ਮਾਰ ਦੇ ਤੇ ਜਾਂ ਉਹ ਉੱਥੇ ਆਪਸ਼ਨ ਆਉਂਦਾ ਨੋ ਇੰਟਰਸਟਿਡ।
ਹਾਂ, ਰਾਈਟ। ਹੂੰ।
ਪਰ ਕਈ ਨਾ ਸਵਾਦ ਲੈਣ ਨੂੰ ਆਉਂਦੇ, ਪਰ ਕੋਈ ਨਹੀਂ ਆਉਂਦੇ ਤਾਂ ਹੈਗੇ ਮੇਰਾ ਭਰਾ, ਕੋਈ ਨਹੀਂ ਆਇਆ ਕਰੋ, ਟੈਨਸ਼ਨ ਨਹੀਂ ਕੋਈ।
ਰਾਈਟ, ਸਹੀ ਗੱਲ।
ਬਾਕੀ ਮੱਕੀ।
ਜੇ ਲੋਕੀ ਤੁਹਾਨੂੰ ਤੁਸੀਂ ਕਹਿੰਦੇ ਜੇ ਕਿ ਲੋਕੀ ਸਾਡੇ ਤੋਂ ਸਵਾਦ ਲੈਂਦੇ ਆ, ਤੇ ਫਿਰ ਨਾ ਲੋਕਾਂ ਨੂੰ ਸਵਾਦ ਦਿਆ ਕਰੋ, ਵੀਡੀਓ ਚੰਗੀਆਂ ਬਣਾਇਆ ਕਰੋ, ਹਨਾ, ਤੇ ਆਪਣਾ ਕੰਮ ਸਹੀ ਰੱਖੋ। ਕੋਈ ਵੀ ਕੁਛ ਨਹੀਂ ਕਹਿੰਦਾ। ਹਰੇਕ ਵੀਡੀਓ ਦੇ ਵਿੱਚ ਤਾਂ ਤੂੰ ਲੋਕਾਂ ਨੂੰ ਗਲਤ ਮਲਤ ਬੋਲ ਦਿੰਦਾ ਏ, ਕੋਈ ਭੌਂਕਦੇ ਆ, ਇਹ ਮੇਰੇ ਫਲਾਨਾ ਮੇਰੇ ਨਾਲ ਖੜਾ, ਕੌਣ ਨਹੀਂ ਖੜਾ, ਚ ਆਊਗਾ ਟਾਈਮ ਦੱਸੂਗਾ। ਆਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੂੰ ਲੋਕਾਂ ਨੂੰ ਸੁਣਾਉਣ ਲੱਗ ਪੈਂਦੇ ਆ। ਤੇ ਜੇ ਤੁਹਾਨੂੰ ਕਮੈਂਟ ਕੋਈ ਕਰਦਾ ਹੈ, ਚੰਗਾ ਵੀ ਕਰੂਗਾ, ਵਧੀਆ ਵੀ ਕਰੂਗਾ, ਉਹਨਾਂ ਨੂੰ ਵੀ ਤੁਸੀਂ ਉਹਨਾਂ ਨਾਲ ਵੀ ਲੜਨ ਲੱਗ ਪੈਂਦੇ ਜੇ ਕਿ ਜਿਹੜਾ ਤੁਹਾਡੀ ਵੀਡੀਓ ਦੇਖਦਾ ਉਹ ਜਿਵੇਂ ਕਿ ਸਾਰਾ ਦਿਨ ਵਿਹਲਾ ਹੁੰਦਾ ਵਾ ਡੰਗਰ।
ਉਹ ਸੰਗਤ ਜੀ, ਆ ਹੈ ਪਿੱਠ ਬੋਲ। ਆ ਦੇਖੋ ਵੀਰ ਜੀ, ਮੈਂ ਝੂਠ ਨਹੀਂ ਬੋਲਦਾ, ਤੁਸੀਂ ਸੰਗਤ ਜੀ, ਝੂਠ ਨਹੀਂ ਬੋਲਦਾ। ਆ ਦੇਖੋ ਹੈ, ਆ ਦੇਖ ਲਓ।
कौन है ये लोग?
कहां से आते हैं ये?